ਸਾਧ ਸੰਗਤ, ਸਭ ਤੋਂ ਮਹਿੰਗੀ ਧਰਤੀ ਜੋਤੀ ਸਰੂਪ ਸਾਹਿਬ ਫਤਿਹਗੜ੍ਹ ਸਾਹਿਬ ਦੀ ਧਰਤੀ। ਗੁਰਮੁਖ ਪਿਆਰਿਓ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਉਹ ਮਹਿੰਗੀ ਧਰਤੀ ਕਿਵੇਂ ਹੈ, ਅੱਜ ਵੀ ਉਸ ਦਾ ਮੁੱਲ ਹੈ ਨਾ ਜਿਹੜਾ ਅਰਬਾਂ ਕਰੋੜਾਂ ਦੇ ਵਿੱਚ ਕਿਵੇਂ ਆ। ਪਹਿਲਾਂ ਤਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਉਹ ਧਰਤੀ ਇੰਨੀ ਮਹਿੰਗੀ ਕਿਉਂ ਹੈ? ਪਹਿਲੀ ਗੱਲ, ਉਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਦੋ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਉਸ ਅਸਥਾਨ ਤੇ ਉਹਨਾਂ ਦਾ ਸੰਸਕਾਰ ਹੋਇਆ ਹੈ, ਗੁਰਦੁਆਰਾ ਜੋਤੀ ਸਰੂਪ ਸਾਹਿਬ। ਪਿਆਰ ਵਾਲਿਓ, ਉਸ ਧਰਤੀ ਤੇ ਇੱਕ ਅਨੋਖੀ ਮਿਸਾਲ ਜਿਹੜੀ ਹੈ ਨਾ ਉਹ ਕਾਇਮ ਹੋਈ ਹੈ। ਅਨੋਖੀ ਮਿਸਾਲ ਉਸ ਧਰਤੀ ਤੇ ਇੱਕ ਅਨੋਖੀ ਮਿਸਾਲ ਹੋਈ ਹੈ ਪਿਆਰਿਓ। ਇੱਥੇ ਮੈਂ ਬੇਨਤੀ ਕਰਾਂ, ਤੁਹਾਡਾ ਧਿਆਨ ਦਿਵਾਵਾਂ, ਵਿਸ਼ਵ ਦੀ ਸਭ ਤੋਂ ਮਹਿੰਗੀ ਜਿਹੜੀ ਹੈ ਉਹ ਧਰਤੀ ਗਿਣੀ ਗਈ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ। ਦੀਵਾਨ ਟੋਡਰ ਮੱਲ ਨੇ ਇਹ ਥਾਂ 7800 ਸੋਨੇ ਦੇ ਸਿੱਕੇ ਦੇ ਕੇ ਜ਼ਮੀਨ ਤੇ ਵਿਛਾ ਕੇ ਇਹ ਧਰਤੀ ਖਰੀਦੀ ਸੀ, ਓਨੀ ਕੁ ਧਰਤੀ। ਅੱਜ ਪਤਾ ਲੱਗਿਆ ਕਿ ਸੋਨੇ ਦੀ ਕੀਮਤ ਦੇ ਮੁਤਾਬਕ 4 ਸਕੁਅਰ ਮੀਟਰ ਧਰਤੀ ਦੀ ਕੀਮਤ ਬਣਦੀ ਹੈ। ਜੇ ਗੱਲ ਕਰੀਏ ਤਾਂ 2 ਅਰਬ 50 ਕਰੋੜ ਰੁਪਏ ਉਹ ਧਰਤੀ ਦੀ ਕੀਮਤ ਬਣਦੀ ਹੈ। ਸਭ ਤੋਂ ਮਹਿੰਗੀ ਧਰਤੀ ਖਰੀਦਣ ਦਾ ਰਿਕਾਰਡ ਸਿੱਖ ਧਰਮ ਦੇ ਇਤਿਹਾਸ ਵਿੱਚ ਦਰਜ ਹੈ ਪਿਆਰਿਓ, ਕਿਉਂਕਿ ਅੱਜ ਤੱਕ ਇੰਨੀ ਜ਼ਿਆਦਾ ਕੀਮਤ ਤੋਂ ਇੰਨੀ ਘੱਟ ਜਗ੍ਹਾ ਕਿਸੇ ਨੇ ਵੀ ਨਹੀਂ ਖਰੀਦੀ ਹੋਵੇਗੀ, ਭਾਵੇਂ ਕੋਈ ਅਡਾਨੀ ਹੋਵੇ, ਅੰਬਾਨੀ ਹੋਵੇ ਜਾਂ ਇਹਨਾਂ ਤੋਂ ਵੀ ਕੋਈ ਉੱਤੇ ਹੋਵੇ। ਤੇ ਪਿਆਰਿਓ ਯਾਦ ਰੱਖਿਓ, ਅੱਜ ਤੱਕ ਇਹੋ ਜਿਹਾ ਮਾਣ ਮਤੀਆ ਇਤਿਹਾਸ ਕਿਸੇ ਕੌਮ 'ਚ ਨਹੀਂ ਹੋਇਆ। ਇੰਨੀ ਮਹਿੰਗੀ ਧਰਤੀ ਕਿਸੇ ਵਪਾਰੀ ਨੇ ਨਾ ਸੁਣੀ ਹੋਵੇਗੀ, ਨਾ ਖਰੀਦੀ ਹੋਵੇਗੀ ਕਦੇ। ਇੰਨਾ ਵੱਡਾ ਸੌਦਾ ਕਿਸੇ ਵਪਾਰੀ ਨੇ ਨਹੀਂ ਕੀਤਾ ਹੋਵੇਗਾ ਜੋ ਦੀਵਾਨ ਟੋਡਰਮੱਲ ਨੇ ਕੀਤਾ। ਆਪਣਾ ਸਭ ਕੁਝ ਦੇ ਕੇ ਦੀਵਾਨ ਟੋਡਰਮੱਲ ਨੇ ਇਹ ਸੇਵਾ ਕੀਤੀ। ਦੀਵਾਨ ਟੋਡਰਮੱਲ ਦੀ ਇਹ ਸੇਵਾ ਰਹਿੰਦੀ ਦੁਨੀਆ ਸਦੀਆਂ ਤੱਕ ਯਾਦ ਰਹੇਗੀ ਪਿਆਰਿਓ, ਕਿ ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਲਾਲਾਂ ਦੇ ਤੇ ਮਾਤਾ ਗੁਜਰੀ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਇੰਨੀ ਮਹਿੰਗੀ ਧਰਤੀ ਦੇ ਕੇ। ਬਾਅਦ ਵਿੱਚ ਦੀਵਾਨ ਟੋਡਰਮੱਲ ਦੇ ਪਰਿਵਾਰ ਤੇ ਜੋ ਜ਼ੁਲਮ ਢਾਇਆ ਗਿਆ, ਭਾਈ ਮੋਤੀ ਰਾਮ ਮਹਿਰਾ ਦੇ ਪਰਿਵਾਰ ਤੇ ਜੋ ਜ਼ੁਲਮ ਢਾਇਆ ਗਿਆ, ਉਹਦੇ ਬਾਰੇ ਵੀ ਆਪਾਂ ਜਾਣਦੇ ਆ। ਇੰਨੀ ਮਹਿੰਗੀ ਧਰਤੀ ਖਰੀਦ ਕੇ ਐਡੀ ਵੱਡੀ ਸੇਵਾ ਕਰ ਗਿਆ ਦੀਵਾਨ ਟੋਡਰਮੱਲ। ਤੇ ਪਿਆਰਿਓ, ਉਹਨਾਂ ਦੀਆਂ ਅਸਥੀਆਂ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀਆਂ ਆਪਣੇ ਜੱਦੀ ਪਿੰਡ ਆਲੋ ਅਰਖ ਭਵਾਨੀਗੜ੍ਹ ਦੇ ਕੋਲੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਉਹ ਲੈ ਕੇ ਆਇਆ। ਅੱਜ ਵੀ ਉੱਥੇ ਅਸਥਾਨ ਬਣਿਆ, ਜੇ ਕਿਤੇ ਗਏ ਤਾਂ ਦਰਸ਼ਨ ਕਰਿਓ। ਸਾਧ ਸੰਗਤ, ਸਿੱਖ ਕੌਮ ਇੱਕ ਇਹੋ ਜਿਹੀ ਕੌਮ ਹੈ ਜਿਹਨੇ ਹਰ ਇੱਕ ਦਾ ਦਰਦ ਵੰਡਾਇਆ, ਪਰ ਪਿਆਰਿਓ ਇਹਦੇ ਵਿੱਚ ਮਾਣ ਮੱਤੀਆ ਇੱਕ ਵੱਖਰੇ ਇਤਿਹਾਸ ਵੀ ਹੋਏ ਨੇ ਜੋ ਸ਼ਾਇਦ ਆਪਾਂ ਕਿਤੇ ਨਾ ਕਿਤੇ ਭੁੱਲ ਚੁੱਕੇ ਹਾਂ। ਸਾਨੂੰ ਭੁੱਲਣਾ ਨਹੀਂ ਚਾਹੀਦਾ, ਆਪਣੀ ਕੌਮ ਦੇ ਨਾਲ ਇਨਸਾਫ ਕਰਨਾ ਚਾਹੀਦਾ। ਸਾਡੇ ਵੀਰ ਭੈਣ ਜੋ ਨਸ਼ੇ ਕਰਦੇ ਨੇ ਉਹਨਾਂ ਤੋਂ ਵਰਜ ਕੇ ਇਸ ਇਤਿਹਾਸ ਵੱਲ ਝਾਤ ਮਾਰ ਕੇ ਆਪਣੇ ਜੀਵਨ ਨੂੰ ਸੁਧਾਰੀਏ, ਗੁਰੂ ਵੱਲ ਮੁੜੀਏ, ਗੁਰੂ ਵਾਲੇ ਮਾਰਗ ਤੇ ਤੁਰੀਏ। ਪਿਆਰਿਓ, ਐਡਾ ਮਾਣ ਮੱਤੀਆ ਇਤਿਹਾਸ ਛੱਡ ਕੇ ਕਿੱਧਰ ਤੁਰੇ ਫਿਰਦੇ ਆ? ਕਦੇ ਆਪਣੇ ਦਿਲ ਨੂੰ ਪੁੱਛ ਕੇ ਵੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।